ਸਿੱਧੂ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਦਰਅਸਲ ਅੱਜ ਅੰਮ੍ਰਿਤਸਰ ਦੇ ਵਿੱਚ ਕਾਂਗਰਸ ਪਾਰਟੀ ਦਾ ਵੱਡਾ ਇਕੱਠ ਹੋਇਆ, ਜਿੱਥੇ ਦਿੱਗਜ ਲੀਡਰ ਜਿਹੜੇ ਨੇ ਇੱਕੋ ਸਟੇਜ ਦੇ ਉੱਤੇ ਨਜ਼ਰ ਆਏ ਨੇ। ਅਨਿਲ ਜੋਸ਼ੀ ਨੂੰ ਕਾਂਗਰਸ ਦੇ ਵਿੱਚ ਜੁਆਇਨ ਕਰਾਇਆ ਗਿਆ, ਪਰ ਇਸੇ ਦੌਰਾਨ ਇੱਕ ਵੱਡਾ ਐਲਾਨ ਮਿਸਿਸ ਨਵਜੋਤ ਵੱਲੋਂ ਕੀਤਾ ਗਿਆ ਆ। ਕਹਿੰਦੇ ਨੇ ਕਿ ਮੈਨੂੰ ਨਵਜੋਤ ਸਿੱਧੂ ਦਾ ਤਾਂ ਪਤਾ ਨਹੀਂ, ਪਰ ਮੈਂ ਜਿਹੜਾ ਆ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਲਈ ਬਿਲਕੁਲ ਤਿਆਰ ਹਾਂ, ਮੈਂ ਵਿਧਾਨ ਸਭਾ ਦੀਆਂ ਚੋਣਾਂ ਲੜਾਂਗੀ ਔਰ ਇਹ ਜਿਹੜਾ ਮੇਰਾ ਆਪ ਦਾ ਫੈਸਲਾ ਆ। ਹਾਲਾਂਕਿ ਉਹਨਾਂ ਦੇ ਜਿਹੜੇ ਪਤੀ ਨੇ ਨਵਜੋਤ ਸਿੰਘ ਸਿੱਧੂ, ਉਹਨਾਂ ਦਾ ਆਪ ਦਾ ਡਿਸੀਜਨ ਹੋਏਗਾ। ਯਾਨੀ ਕਿ ਬਿਮਾਰੀ ਤੋਂ ਬਾਅਦ ਹੁਣ ਨਵਜੋਤ ਕੌਰ ਸਿੱਧੂ ਕਾਫੀ ਐਕਟਿਵ ਨਜ਼ਰ ਆ ਰਹੇ ਨੇ। ਪੂਰਾ ਪਰਿਵਾਰ ਇੰਗਲੈਂਡ ਵਾਲੇ ਯਾਨੀ ਕਿ ਯੂਰਪ ਵਾਲੇ ਟ੍ਰਿਪ ਤੋਂ ਵਾਪਸ ਆਉਂਦਿਆਂ ਸਾਰੀ ਨਵਜੋਤ ਕੌਰ ਸਿੱਧੂ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵੀ ਨਜ਼ਰ ਆਏ ਸਨ ਔਰ ਉਸ ਤੋਂ ਬਾਅਦ ਹੁਣ ਅੱਜ ਅਨਿਲ ਜੋਸ਼ੀ ਹੁਣਾਂ ਵਾਲੇ ਪ੍ਰੋਗਰਾਮ ਦੇ ਵਿੱਚ ਇੱਕ ਵੱਡਾ ਐਲਾਨ ਕੀਤਾ ਆ। ਉਹਨਾਂ ਨੇ ਕਿਹਾ ਹੈ ਕਿ ਮੈਨੂੰ ਬਾਕੀਆਂ ਦਾ ਨਹੀਂ ਪਤਾ, ਯਾਨੀ ਕਿ ਮੇਰੇ ਹਸਬੰਡ ਨਵਜੋਤ ਸਿੰਘ ਸਿੱਧੂ ਦਾ ਆਪਣਾ ਡਿਸੀਜਨ ਹੋਏਗਾ, ਪਰ ਮੈਂ ਵੀਹ ਸੌ ਸਤਾਈ ਦੀਆਂ ਚੋਣਾਂ ਦੇ ਲਈ ਬਿਲਕੁਲ ਤਿਆਰ ਹਾਂ। ਔਰ ਇਹਦੇ ਨਾਲ ਹੀ ਇੱਕ ਤਰੀਕੇ ਨਾਲ ਕਲੀਅਰ ਹੋ ਜਾਂਦਾ ਆ ਕਿ ਨਵਜੋਤ ਯਾਨੀ ਕਿ ਸਿੱਧੂ ਪਰਿਵਾਰ ਜਿਹੜਾ ਆ ਉਹ ਰਾਜਨੀਤੀ ਦੇ ਵਿੱਚ ਹੁਣ ਸਰਗਰਮ ਹੁੰਦਾ ਨਜ਼ਰ ਆ ਰਿਹਾ ਹੈ। ਨਵਜੋਤ ਕੌਰ ਸਿੱਧੂ ਬਿਲਕੁਲ ਐਕਟਿਵ ਨਜ਼ਰ ਆ ਰਹੇ ਨੇ ਔਰ ਕਿਉਂਕਿ ਬਹੁਤ ਲੰਮਾ ਸਮਾਂ ਹੋ ਗਿਆ ਇਹਨਾਂ ਦੀ ਇੱਕ ਬਿਮਾਰੀ ਦੇ ਖਾਤਰ ਵੀ ਇਹਨਾਂ ਨੇ ਦੂਰੀ ਬਣਾਈ ਹੋਈ ਸੀਗੀ। ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਸਿਆਸਤ ਦੇ ਵਿੱਚ ਤਾਂ ਹੁਣ ਐ ਲੱਗਦਾ ਹੈ ਕਿ ਸ਼ਾਇਦ ਉਹਨਾਂ ਨੇ ਸਿਆਸਤ ਨੂੰ ਅਲਵਿਦਾ ਕਹਿ ਦਿੱਤਾ ਆ, ਪਰ ਉਹਨਾਂ ਦੀ ਧਰਮ ਪਤਨੀ ਜਿਹੜੀ ਆ ਉਹਦਾ ਇਹ ਵੱਡਾ ਬਿਆਨ ਹੈ ਕਿ ਮੈਨੂੰ ਮੇਰੇ ਹਸਬੰਡ ਯਾਨੀ ਕਿ ਨਵਜੋਤ ਸਿੰਘ ਸਿੱਧੂ ਦਾ ਆਪਣਾ ਡਿਸੀਜਨ ਹੋਏਗਾ, ਪਰ ਮੈਂ ਬਿਲਕੁਲ ਸਤਾਈ ਲਈ ਤਿਆਰ ਹਾਂ। ਪਰ ਇਹ ਵੀ ਹੋ ਸਕਦਾ ਹੈ ਕਿ ਇਹ ਦੋਵੇਂ ਤੀਵੀਂ ਆਦਮੀ ਦੁਬਾਰਾ ਤੋਂ ਐਕਟਿਵ ਹੋਣ, ਕਿਉਂਕਿ ਨਵਜੋਤ ਕੌਰ ਸਿੱਧੂ ਜਿਸ ਹਿਸਾਬ ਦੇ ਨਾਲ ਐਕਟਿਵ ਹੋ ਰਹੇ ਨੇ, ਸਤਾਈ ਦੇ ਵਿੱਚ ਲੱਗਦਾ ਹੈ ਕਿ ਉਹਨਾਂ ਦੇ ਹਸਬੰਡ ਵੀ ਐਕਟਿਵ ਹੁੰਦੇ ਨਜ਼ਰ ਆਉਣਗੇ। ਪਰ ਇਸ ਬਿਆਨ ਦੇ ਮਾਇਨੇ ਬਹੁਤ ਨੇ ਕਿ ਪਰਿਵਾਰ ਸਿਆਸਤ ਦੇ ਵਿੱਚ ਅਜੇ ਵੀ ਆਪਣਾ ਦਮਖਮ ਬਣਾਈ ਰੱਖਣਾ ਚਾਹੁੰਦਾ ਆ, ਅਜੇ ਵੀ ਸਿਆਸਤ ਜਿਹੜੀ ਹੈ ਉਹ ਕਰਨਾ ਚਾਹੇਗਾ। ਹਾਲਾਂਕਿ ਕਿੱਥੋਂ ਚੋਣ ਲੜਨਗੇ, ਪਟਿਆਲਾ ਤੋਂ ਲੜਨਗੇ ਜਾਂ ਫਿਰ ਅੰਮ੍ਰਿਤਸਰ ਤੋਂ ਲੜਨਗੇ, ਕਿਉਂਕਿ ਅੰਮ੍ਰਿਤਸਰ ਜਿਹੜਾ ਹੈ ਇਲਾਕਾ ਇਹਨਾਂ ਦਾ ਬਹੁਤ ਬਹੁਤ ਵਾਰ ਉੱਥੋਂ ਜਿੱਤੇ ਨੇ ਨਵਜੋਤ ਸਿੱਧੂ ਔਰ ਇਸ ਕਰਕੇ ਇਸ ਇਲਾਕੇ ਦੇ ਨਾਲ ਖਾਸਾ ਪਿਆਰ ਵੀ ਹੈ। ਪਰ ਕੀ ਹੁਣ ਇਹਨਾਂ ਨੂੰ ਪਿਆਰ ਓਨਾ ਮਿਲੇਗਾ, ਸਤਾਈ ਚ ਪਤਾ ਲੱਗੇਗਾ। ਪਰ ਸਿਆਸਤ ਗਰਮਾਉਂਦੀ ਨਜ਼ਰ ਆ ਰਹੀ ਹੈ, ਕਿਉਂਕਿ ਕਾਂਗਰਸ ਖੇਮਾ, ਕਿਉਂਕਿ ਅੱਜ ਅਨਿਲ ਜੋਸ਼ੀ ਜਿਹੜਾ ਅਨਿਲ ਹੁਣ ਜੋਸ਼ੀ ਉਹਨਾਂ ਨੂੰ ਜਿਹੜਾ ਸਿਆਸਤ ਦੇ ਵਿੱਚ ਦੁਬਾਰਾ ਕਾਂਗਰਸ ਦੇ ਵਿੱਚ ਸ਼ਾਮਲ ਕੀਤਾ, ਉਹਦੇ ਨਾਲ ਨਾਲ ਇਹਨਾਂ ਨੇ ਉਸੇ ਮੰਚ ਤੋਂ ਜਿਹੜਾ ਕਿਸੇ ਚੈਨਲ ਦੇ ਨਾਲ ਇੰਟਰਵਿਊ ਕਰਦਿਆਂ ਇਹ ਕਹਿ ਦਿੱਤਾ ਕਿ ਮੈਂ ਸਤਾਈ ਲਈ ਬਿਲਕੁਲ ਤਿਆਰ ਹਾਂ। ਪਹਿਲਾਂ ਵੀ ਸ਼ਾਇਦ ਉਹਨਾਂ ਦੇ ਇਹ ਮਿਲਦੇ ਸੀ ਸੰਦੇਸ਼, ਪਰ ਹੁਣ ਉਹਨਾਂ ਨੇ ਬਿਲਕੁਲ ਨਿੱਤਰ ਕੇ ਸਾਹਮਣੇ ਆ ਗਏ ਨੇ। ਔਰ ਤੁਹਾਨੂੰ ਮੈਂ ਦੱਸ ਰਿਹਾ ਕਿ ਪਰਿਵਾਰ ਇਹਨਾਂ ਦੇ ਠੀਕ ਹੋਣ ਤੋਂ ਬਾਅਦ ਯੂਰਪ ਟੂਰ ਕਰਦਾ ਹੈ, ਇਹਨਾਂ ਦਾ ਬੇਟੇ ਦਾ ਵਿਆਹ ਹੁੰਦਾ ਹੈ, ਉਸ ਤੋਂ ਬਾਅਦ ਯੂਰਪ ਟੂਰ ਤੇ ਜਾਂਦੇ ਆ ਔਰ ਯੂਰਪ ਟੂਰ ਤੋਂ ਆਉਂਦਿਆਂ ਸਾਰ ਹੀ ਮੈਡਮ ਨਵਜੋਤ ਕੌਰ ਸਿੱਧੂ ਰਮਦਾਸ ਅਜਨਾਲਾ ਦੇ ਏਰੀਆ ਦੇ ਵਿੱਚ ਸਰਗਰਮ ਹੁੰਦੇ ਨਜ਼ਰ ਆਏ ਨੇ। ਔਰ ਅੱਜ ਇਹਨਾਂ ਦਾ ਐਲਾਨ ਕਿ ਮੈਂ ਸਤਾਈ ਲਈ ਬਿਲਕੁਲ ਤਿਆਰ ਹਾਂ, ਇਹਦਾ ਮਤਲਬ ਪਰਿਵਾਰ ਦੁਬਾਰਾ ਤੋਂ ਰਾਜਨੀਤੀ ਦੇ ਵਿੱਚ ਆਉਣ ਦੇ ਲਈ ਬਿਲਕੁਲ ਤਤਪਰ ਹੈ। ਦੇਖਣਾ ਇਹ ਹੋਵੇਗਾ ਕਿ ਲੋਕਾਂ ਦਾ ਪਿਆਰ ਇਹਨਾਂ ਨੂੰ ਸਤਾਈ ਦੇ ਵਿੱਚ ਕਿੰਨਾ ਮਿਲਦਾ ਹੈ, ਕਿੰਨਾ ਨਹੀਂ ਮਿਲਦਾ।